ਇਸ ਜਗ੍ਹਾ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਹਿਰਾਜ ਦੀ ਜੰਗ ਤੋਂ ਬਾਅਦ ਸ਼ਹੀਦ ਹੋਏ ਸਿੰਘਾਂ ਅਤੇ ਮੁਗਲਾਂ ਦਾ ਸੰਸਕਾਰ ਉਹਨਾਂ ਦੇ ਧਰਮ ਮੁਤਾਬਕ ਇਸ ਜਗ੍ਹਾ ਤੇ ਇੱਕੇ ਹੀ ਥਾਂ ਤੇ ਕੀਤਾ ਸੀ। ਅੱਜ ਅਸੀਂ ਦਰਸ਼ਨ ਕਰਨ ਪਹੁੰਚੇ ਹਾਂ Gurudwara ਸ਼ਹੀਦਗੰਜ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਇੱਥੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਹਿਰਾਜ ਦੀ ਜੰਗ ਲੜੀ ਸੀ ਅਤੇ ਇੱਥੇ ਸ਼ਹੀਦ ਹੋਏ ਸਿੰਘਾਂ ਦੇ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਆਜੋ ਤੁਹਾਨੂੰ ਕਰਾਉਂਦੇ ਹਾਂ ਇੱਥੋਂ ਦੇ ਦਰਸ਼ਨ ਤੇ ਦੱਸਦੇ ਹਾਂ ਇੱਥੋਂ ਦੇ ਇਤਿਹਾਸ ਬਾਰੇ। ਇਸ ਅਸਥਾਨ ਤੇ ਹੋਈ ਜੰਗ ਉਪਰੰਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਲਾਕੇ ਦੀ ਸੰਗਤ ਅਤੇ ਲੋਕਾਂ ਦੀ ਸਹਾਇਤਾ ਦੇ ਨਾਲ ਇੱਕ ਡੂੰਘਾ ਖੂਹ ਪਟਵਾਇਆ। ਇਸ ਖੂਹ ਵਿੱਚ ਜੰਗ ਸਮੇਂ ਜਿਤਨੀ ਮੁਗਲ ਫੌਜ ਮਰੀ, ਜਿਨ੍ਹਾਂ ਵਿੱਚ ਨਵਾਬ ਲੱਲਾ ਬੇਗ, ਕਾਬਲੀ ਬੇਗ, ਗੁਲ ਖਾਂ ਆਦਿ ਨੂੰ ਹਥਿਆਰਾਂ ਸਮੇਤ ਦਫਨਾ ਦਿੱਤਾ ਗਿਆ। ਫਿਰ ਗੁਰੂ ਜੀ ਨੇ ਇਸ ਖੂਹ ਨੂੰ ਬੰਦ ਕਰਵਾ ਕੇ ਉੱਪਰ ਇੱਕ ਥੜਾ ਚਿਣਵਾ ਕੇ ਲੱਕੜਾਂ ਦੇ ਵੱਡੇ ਢੇਰ ਵਿੱਚ ਸ਼ਹੀਦ ਹੋਏ ਸਿੰਘਾਂ, ਜਿਨ੍ਹਾਂ ਵਿੱਚ ਭਾਈ ਜੇਠਾ, ਭਾਈ ਮੰਝ, ਭਾਈ ਮਿੰਤੂ, ਭਾਈ ਕਟਾਰੂ ਅਤੇ ਭਾਈ ਭੂਰਾ ਆਦਿ ਪ੍ਰਮੁੱਖ ਸਿੰਘਾਂ ਸਮੇਤ 1273 ਸ਼ਹੀਦ ਸਿੰਘਾਂ ਦਾ ਆਪਣੇ ਹੱਥੀਂ ਸੰਸਕਾਰ ਕੀਤਾ। ਇਸ ਖੂਹ ਵਾਲੇ ਅਸਥਾਨ ਤੇ ਅੱਜਕੱਲ੍ਹ Gurudwara ਸ਼ਹੀਦਗੰਜ ਸਾਹਿਬ ਦੀ ਸੁੰਦਰ ਇਮਾਰਤ ਸੁਸ਼ੋਭਿਤ ਹੈ। ਇਸ ਦੇ ਨਜ਼ਦੀਕ ਹੀ ਉਹ ਪੁਰਾਤਨ ਬੇਰੀ ਵੀ ਮੌਜੂਦ ਹੈ, ਜਿਸ ਨਾਲ ਗੁਰੂ ਸਾਹਿਬ ਜੀ ਨੇ ਘੋੜੇ ਬੰਨ੍ਹੇ ਸਨ। ਇਸ ਅਸਥਾਨ ਪ੍ਰਤੀ ਸੰਗਤਾਂ ਵਿੱਚ ਬਹੁਤ ਸਤਿਕਾਰ ਅਤੇ ਸ਼ਰਧਾ ਹੈ। ਇਸ ਅਸਥਾਨ ਦੀ ਸੇਵਾ ਸੰਭਾਲ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਹੈ। ਹੁਣ ਇਸ ਸਥਾਨ ਤੇ ਸ੍ਰੀ ਅਖੰਡ ਪਾਠ ਸਾਹਿਬ ਚੱਲਦੇ ਹਨ। ਇਹ ਸੀ ਇੱਥੋਂ ਦਾ ਇਤਿਹਾਸ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰੋ ਤਾਂ ਜੋ ਹੋਰ ਵੀ ਸੰਗਤਾਂ ਇੱਥੋਂ ਦੇ ਦਰਸ਼ਨ ਕਰ ਸਕਣ। ਇਸ ਤਰ੍ਹਾਂ ਦੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਸਥਾਨ ਤੇ ਇੱਕ ਇਤਿਹਾਸਕ ਬੇਰੀ ਵੀ ਮੌਜੂਦ ਹੈ, ਜਿਸ ਦੇ ਨਾਲ ਗੁਰੂ ਸਾਹਿਬ ਜੀ ਨੇ ਘੋੜੇ ਬੰਨ੍ਹੇ ਸਨ। ਵੀਡੀਓ ਦੇ ਅਖੀਰ ਵਿੱਚ ਤੁਸੀਂ ਇਸ ਬੇਰੀ ਦੇ ਦਰਸ਼ਨ ਕਰ ਸਕਦੇ ਹੋ। ਵੀਡੀਓ ਪੂਰੀ ਜ਼ਰੂਰ ਦੇਖੋ। ਜੇਕਰ ਤੁਹਾਡੇ ਨਜ਼ਦੀਕ ਵੀ ਕੋਈ ਅਜਿਹਾ ਇਤਿਹਾਸਕ ਸਥਾਨ ਹੈ ਤਾਂ ਤੁਸੀਂ ਕਮੈਂਟਾਂ ਵਿੱਚ ਉਸ ਸਥਾਨ ਦਾ ਜ਼ਿਕਰ ਜ਼ਰੂਰ ਕਰੋ। ਮਿਲਦੇ ਹਾਂ ਕਿਸੇ ਨਵੀਂ ਜਗ੍ਹਾ ਨਵੇਂ ਇਤਿਹਾਸ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ Gurudwara ਸਾਹਿਬ ਦੀ ਇਮਾਰਤ ਬਣੀ ਹੋਈ ਹੈ ਜੋ ਸ਼ਹੀਦਾਂ ਦੀ ਯਾਦ ਦੇ ਵਿੱਚ ਬਣੀ ਹੋਈ ਹੈ। ਉਸ ਸਮੇਂ ਇੱਥੇ ਇੱਕ ਬੇਰੀ ਸੀ, ਉਹ ਬੇਰੀ ਹਜੇ ਵੀ ਮੌਜੂਦ ਹੈ ਤੇ ਇਸ ਬੇਰੀ ਨੂੰ ਅੱਜ ਤੱਕ ਕਹਿੰਦੇ ਇੱਕ ਵਾਰ ਵੀ ਨਹੀਂ ਕੱਟਿਆ ਗਿਆ। ਇਹ ਬੇਰੀ ਬਹੁਤ ਸਾਰੇ ਥਾਂ ਦੇ ਵਿੱਚ ਫੈਲੀ ਹੋਈ ਹੈ। ਇਹਦੇ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ ਥੱਲੇ ਜਾ ਕੇ। ਇਹ ਹੈ ਉਹ ਇਤਿਹਾਸਕ ਬੇਰੀ। ਇਹ ਇੱਕ ਬੇਰੀ ਹੈ ਜੀ, ਦੇਖੋ।
ਗਾਹਾਂ ਦੀ ਗਾਹਾਂ ਚੱਲੀਆਂ ਨੇ ਟਾਹਣੀਆਂ ਤੋਂ ਟਾਹਣੀਆਂ ਗਾਹਾਂ ਥੋੜਾ ਥੋੜਾ ਲੜਾ ਕੇ ਇੱਕ ਥਾਂ ਇੱਕ ਥਾਂ ਵੀ ਕੱਟਾ। ਆ ਮੁੱਢ ਹੈ ਅਸਲ।
ਹੂੰ।
ਉਹਦੇ ਐਂ ਆ ਜਾਂਦੇ ਵੀ।
ਥੱਲੇ ਵੀ
ਸੱਚੇ ਪਾਤਸ਼ਾਹ। ਤੇਰਾ ਮਾਲਕ ਤੂੰ ਕਨੈਕਸ਼ਨ ਦੇਖ ਕਿਵੇਂ ਜੁੜੇ ਪਿਆ ਕਦੇ ਦਾ।
ਇੱਕ ਬੇਰੀ ਤੋਂ ਗਾਹਾਂ ਦੀ ਗਾਹਾਂ ਲੱਗੀਆਂ ਹੈ। ਆ ਨਿੰਮ ਦੀ ਬਾਅਦ ਸਾਰੀ ਚੀਜ਼ਾਂ ਦਿਖਾ ਦੇ, ਦੇਖੀ ਆ ਜੋੜ ਕੇ ਥੱਲੇ ਜਿਹੜੀਆਂ ਆ ਦੇਖੀ ਆ ਦੇ ਆ ਆਈ ਤੋਂ ਆ ਗਾਹਾਂ ਮੁੱਢ ਇਹ ਤੋਂ ਚੱਲਿਆ ਹੋਇਆ। ਸਾਰਾ ਗਾਹਾਂ ਇਹ ਤੋਂ ਫੁੱਟਿਆ ਹੋਇਆ, ਗਾਹਾਂ ਦੀ ਗਾਹਾਂ ਜਿੰਨੇ ਬੂਟੇ ਹੋਏ।
ਆਈ ਤੋਂ ਗਾਹਾਂ, ਤੋਂ ਗਾਹਾਂ।
ਇੱਕ ਮੁੱਢ ਇੱਕ ਹੈ ਸਾਰੀਆਂ ਸਾਰੀਆਂ ਦਾ।
ਸਾਰੀਆਂ ਕਨੈਕਸ਼ਨ ਇੱਕ।
ਇਹ ਤੋਂ ਹੀ ਚੱਲੀਆਂ ਨੇ ਗਾਹਾਂ ਦੀ ਗਾਹਾਂ ਟਾਹਣੀਆਂ ਲਾ ਲਾ।
ਇਹਦੇ ਮਾਲਕ ਦੇ ਰੰਗ ਬਈ।
ਐ ਜੋੜਦਾ ਲੜੀ ਨਾਲ ਲੜੀ ਸੱਚੇ ਪਾਤਸ਼ਾਹ।
ਦੇਖ ਨਹੀਂ, ਆਪਾਂ ਐ ਬੇਰੀ ਕਿਤੇ ਐ ਹੁੰਦੀ ਦੇਖੀਏ ਇੱਕ ਤੋਂ ਗਾਹਾਂ ਦੀ ਗਾਹਾਂ।
ਨਾ। ਬੱਚਾ ਆਪਾਂ ਉਧਰ ਪੂਰਾ ਗਰਾਊਂਡ ਚ ਨਵੇਂ ਉਹ ਦੇਖਣ ਵਾਲਾ।
ਘੱਟੋ ਘੱਟ ਪਹਿਲਾਂ ਇਹ
ਬਾਹਲਾ ਇਹ ਬਾਹਲਾ।
ਹਾਂ।
ਦੇਖ ਲੈ ਕੀ ਰੰਗ ਦੇ।
ਆਹੋ, ਸਾਰੀ ਇੱਕ ਬੇਰੀ ਤੋਂ ਹੀ ਹੈ ਸਾਰੀ। ਇਹ ਇੱਕ ਬੇਰੀ ਆ ਜਿਹੜੀ ਸਾਰੀ ਜਗ੍ਹਾ ਦੇ ਵਿੱਚ ਫੈਲੀ ਹੋਈ ਆ। ਅੱਗੇ ਦੀ ਅੱਗੇ ਟਾਹਣੀਆਂ ਥੱਲੇ ਲੱਗ ਲੱਗ ਕੇ ਇਹ ਬੇਰੀ ਐਡੀ ਵੱਡੀ ਹੋ ਗਈ। ਇੱਥੇ ਬਕਾਇਦਾ ਨੋਟ ਵੀ ਲਿਖਿਆ ਹੋਇਆ ਕਿ ਇਸ ਇਤਿਹਾਸਕ ਬੇਰੀ ਨਾਲ ਕਿਸੇ ਪ੍ਰਕਾਰ ਦੀ ਛੇੜਛਾੜ ਨਾ ਕੀਤੀ ਜਾਵੇ।